ਜਲਾਲਾਬਾਦ ਦੇ ਨਵੇਂ ਬੱਸ ਸਟੈਂਡ ਤੇ ਇੱਕ ਵਿਅਕਤੀ ਦੇ ਉੱਤੇ ਕੀਤਾ ਗਿਆ ਤੇਜ਼ ਹਥਿਆਰਾਂ ਦੇ ਨਾਲ ਹਮਲਾ। ਮੌਕੇ ਤੇ ਪਹੁੰਚੀ ਜਲਾਲਾਬਾਦ ਦੀ ਪੰਜਾਬ ਪੁਲਿਸ ਤੇ ਭੇਜਿਆ ਗਿਆ ਸਿਵਲ ਹਸਪੀਟਲ, ਕਰਾਇਆ ਗਿਆ ਦਾਖਲ। ਤੇ ਪੁਲਿਸ ਵੱਲੋਂ ਦੱਸਿਆ ਗਿਆ ਵੀ ਜਿਹੜੀ ਵੀ ਬਣਦੀ ਕਾਰਵਾਈ ਵਿਅਕਤੀਆਂ ਦੇ ਉੱਤੇ ਕੀਤੀ ਜਾਏਗੀ, ਜਿਨ੍ਹਾਂ ਕੀਤਾ ਹਮਲਾ ਉਹਨਾਂ ਉੱਤੇ ਬਣਦੀ ਕਾਰਵਾਈ ਕੀਤੀ ਜਾਏਗੀ ਬਿਆਨਾਂ ਦੇ ਆਧਾਰ ਤੇ। ਸਿਵਲ ਹਸਪੀਟਲ ਦੇ ਵਿੱਚ ਕਰਾਇਆ ਗਿਆ ਦਾਖਲ। ਜਿਹੜੇ ਇੱਥੇ ਲੋਕ ਮੌਜੂਦ ਸੀ, ਜਿਹੜੀ ਦੁਕਾਨ ਦੇ ਵਿੱਚ ਭੱਜ ਕੇ ਮੈਡੀਕਲ ਵਾਲੀ ਦੇ ਵਿੱਚ ਵੜਿਆ ਸੀ, ਆਪਾਂ ਉਹਨਾਂ ਮੈਡੀਕਲ ਵਾਲਿਆਂ ਨਾਲ ਵੀ ਮੌਕੇ ਤੇ ਗੱਲਬਾਤ ਕਰਦੇ ਹਾਂ ਜਿਹੜੇ ਮੌਜੂਦ ਸੀ, ਕੀ ਗੱਲਬਾਤ ਹੋਈ ਇੱਥੇ। ਉਹ ਤੋਂ ਬਾਅਦ ਅੰਗਰੇਜ਼ ਸਿੰਘ SH ਦੇ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਅੰਗਰੇਜ਼ ਸਿੰਘ ਕੋਲੋਂ ਇਹ ਕੀ ਮਾਮਲਾ ਸਾਰਾ।
ਅੱਡੇ ਤੇ ਕੀ ਕਾਰਨ ਬਣਿਆ ਲੜਾਈ ਦਾ?
ਇਹ ਜੀ ਦੋ ਬੰਦੇ ਇਧਰੋਂ ਆਪਦੇ ਆਪ ਨੂੰ ਬਚਾਉਂਦੇ ਹੋਏ ਭੱਜੇ ਆਉਂਦੇ ਸੀਗੇ।
ਹਾਂਜੀ।
ਜਦੋਂ ਹੋਰ ਬਾਕੀ ਦੁਕਾਨਾਂ ਬੰਦ ਹੋਣ ਕਰਕੇ ਉਹਨਾਂ ਨੂੰ ਕੋਈ ਰੁਕਣ ਦੀ ਥਾਂ ਨਹੀਂ ਲੱਭੀ, ਉਹਨਾਂ ਨੇ ਵੇਖਿਆ ਦੁਕਾਨ ਖੁੱਲੀ, ਸ਼ਾਇਦ ਦੁਕਾਨ ਤੇ ਨਾ ਵੜਨਗੇ। ਉਹ ਬੰਦੇ ਅੰਦਰ ਵੜਿਆ, ਇੱਕ ਜਣਾ ਮੁੰਡਾ ਉੱਥੇ ਪਿੱਛੇ ਜਾ ਕੇ ਲੁੱਕ ਲੁੱਕ ਕੇ ਬਹਿ ਗਿਆ। ਉਵੇਂ ਪਿੱਛੇ ਉਹਨੇ ਦੋ ਕਿਰਪਾਨਾਂ ਵਾਲੇ ਬੰਦੇ ਆਏ, ਦੋ ਸੀ ਕਿ ਤਿੰਨ ਜਾਣੇ, ਮੈਨੂੰ ਨਹੀਂ ਪਤਾ। ਉਹ ਅੰਦਰ ਵੜੇ ਨੇ, ਉਹਨਾਂ ਨੂੰ ਮਤਲਬ ਆਦਾ ਜੋ ਉਹਨਾਂ ਨੇ ਸੱਟ ਮਾਰਨੀ ਮਾਰੀ। ਦੋ ਮੁੰਡੇ ਸੀ, ਇੱਕ ਇੱਧਰ ਕੁੱਟਿਆ, ਇੱਕ ਉੱਧਰ ਕੁੱਟਿਆ ਉਹਨਾਂ ਨੇ। ਉਸ ਤੋਂ ਬਾਅਦ ਕੁੱਟਦੇ ਕੁੱਟਦੇ ਉਹਨਾਂ ਨੂੰ ਬਾਹਰ ਘਸੀਟ ਕੇ ਲੈ ਗਏ ਨੇ, ਫਿਰ ਉੱਥੇ ਥੜੀ ਤੇ ਕੁੱਟਿਆ ਨੇ। ਬਾਕੀ ਤਾਂ ਆਪਾਂ ਨੂੰ ਗੱਲ ਨਹੀਂ ਪਤਾ ਵੀ ਕੀ ਗੱਲ ਹੋਈ, ਪਿੱਛੋਂ ਲੜਦੇ ਆਏ ਨੇ, ਬੱਸ ਸਟੈਂਡ ਤੋਂ ਕਹਿੰਦੇ ਲੜ ਕੇ ਆਏ ਨੇ ਬੰਦੇ ਉਹਨਾਂ ਦੇ ਨਾਲ।
ਕੋਈ ਕਾਰਨ ਲੜਾਈ ਦਾ ਨਹੀਂ ਪਤਾ ਲੱਗਿਆ ਜੀ?
ਨਾ, ਆਪਾਂ ਨੂੰ ਉਹਦੇ ਬਾਰੇ ਪਤਾ ਵੀ ਨਹੀਂ, ਅਸੀਂ ਤਾਂ ਐਵੇਂ ਇਹ ਤਾਂ ਜਿਵੇਂ ਬੰਦਾ ਅਚਾਨਕ ਹੱਥ 'ਚੋਂ ਲਈ ਫਿਰਦੇ ਸੀ ਕਿਰਪਾਨਾਂ ਸ਼ਾਇਦ ਸੀ ਕਿ ਐਵੇਂ ਲੋਹੇ ਦੇ ਹਥਿਆਰ ਸੀ।
ਉਹ ਕੀ ਹੱਥ 'ਚ ਇਹਨਾਂ ਦੇ ਹੱਥ 'ਚ ਕੀ ਹੈਗਾ ਸੀ ਜਦੋਂ ਅੰਦਰ ਮਾਰੇ ਨੇ ਕੁਛ? ਓਕੇ।
ਹਾਂ।
ਹੋਈ ਸਰ।
ਇਹ ਜੀ ਅਸੀਂ ਹੁਣੇ ਹਸਪੀਟਲ ਆਏ ਆ, ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕੋਈ ਬੱਸ ਸਟੈਂਡ ਤੇ ਲੜਾਈ ਝਗੜਾ ਹੋਇਆ। ਉਹਦੇ ਸਬੰਧ ਵਿੱਚ ਉਹ ਮੁੰਡਾ ਸੀ ਰਾਜ ਕੁਮਾਰ, ਜਿਹੜਾ ਪਿੰਡ ਹੈ ਉਹਦਾ ਕੁੱਤਬਗੜ੍ਹ ਪਾਟਾ, ਉਹਨੂੰ ਹਸਪੀਟਲ ਐਡਮਿਟ ਕਰਵਾਇਆ ਗਿਆ ਤੇ ਉਹਦੀ ਸਟੇਟਮੈਂਟ ਜੋ ਵੀ ਬਿਆਨ ਦੇਗਾ ਉਹਦੇ ਕਾਨੂੰਨ ਜੋ ਵੀ ਕਾਨੂੰਨਨ ਕਾਰਵਾਈ ਉਹ ਕੀਤੀ ਜਾਏਗੀ।
ਸਰ, ਕੋਈ ਲੜਾਈ ਕਾਰਨ ਪਤਾ ਲੱਗਿਆ ਕੀ ਹੋਇਆ?
ਉਹ ਤਾਂ ਜੀ ਇਹਨਾਂ ਤੋਂ ਥੋੜਾ ਠੀਕ ਹੋ ਜਾਏਗਾ, ਫਿਰ ਉਹਦੇ ਤੋਂ ਪਤਾ ਕਰਾਂਗੇ। ਜੋ ਵੀ MLR ਅਜੇ ਨਹੀਂ ਕੱਟੀ ਗਈ, MLR ਜਦੋਂ ਵੀ ਕੱਟੀ ਜਾਏਗੀ ਉਸ ਮੁਤਾਬਕ ਬਿਆਨ ਲਿਖ ਕੇ ਜੋ ਵੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਏਗੀ।
ਕਿਹੜੇ ਪਿੰਡ ਦਾ ਸਰ ਮੁੰਡਾ?
ਕਿਹੜੇ ਪਿੰਡ ਦਾ ਜੀ ਇਹ?
ਇਹ ਕੁੱਤਬਗੜ੍ਹ ਪਾਟਾ।
ਪਾਟੇ ਦਾ ਜੀ?
ਹਾਂਜੀ, ਗੁਰੂਵਾਰ ਸਾਹਿਬ ਥਾਣੇ।
ਗੁਰੂ ਸਾਹਿਬ ਦਾ ਜੀ, ਠੀਕ, ਓਕੇ।
ਧੰਨਵਾਦ।